ਕਹਿੰਦਾ ਟੁੱਟੀਆਂ ਲਾਵਾਂ ਵੇਲੇ ਵੰਗਾਂ ਦਾਦੀ ਮਹਿੰਦਰ ਕੌਰ ਦੀਆਂ। ਅੱਜ ਅਸੀਂ ਉਸ ਨੌਜਵਾਨ ਕੋਲੇ ਆਂ, ਬਾਬਾ ਜੀ ਕੋਲ, ਜਦੋਂ ਕਿ ਪੰਜਾਬ ਦੀ ਵੰਡ ਹੋਈ ਸੀ 1947 ਦੇ ਵਿੱਚ, ਤੇ ਅੱਜ 1947 ਦੇ ਵਿੱਚ ਪੰਜਾਬ ਦੀ ਵੰਡ ਵੇਲੇ ਪੰਜਾਬ ਨੂੰ ਜਿਹੜਾ ਦੋ ਧੜਾਵਾਂ ਦੇ ਵਿੱਚ ਵੰਡਿਆ ਗਿਆ ਸੀਗਾ। ਅਸੀਂ ਉਸ ਬਜ਼ੁਰਗ ਦੇ ਨਾਲ ਗੱਲਬਾਤ ਕਰਦੇ ਹਾਂ। ਇਹ ਨਗਰ Dhaula ਦੇ ਵਿੱਚ ਰਹਿੰਦੇ ਨੇਗੇ, ਇਹਨਾਂ ਦੇ ਮਕਾਨ ਜਿੱਥੇ ਅਸੀਂ ਬੈਠੇ ਹੋਏ ਹੈਗੇ। ਤੇ ਅੱਜ ਬਾਬਾ ਜੀ ਨਾਲ ਕਰਦੇ ਹਾਂ ਗੱਲਬਾਤ, ਕੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਬੇਟੇ।
ਬਾਬਾ ਜੀ, ਆਪਣਾ ਨਾਮ ਕੀ ਹੈ ਜੀ ਪਹਿਲਾਂ?
ਮੇਰਾ ਜੱਦੀ ਨਾਮ ਤਾਂ ਜਾਣੀ ਪਹਿਲਾਂ ਮਾਂ ਬਾਪ ਦਾ ਮੁਹੰਮਦ ਹਨੀਫ ਹੈ।
ਮੁਹੰਮਦ ਹਲੀਫ ਜੀ।
ਹਨੀਫ।
ਹਾਂਜੀ।
ਜਦੋਂ ਰੌਲਾ ਪੈ ਗਿਆ, ਰੌਲੇ ਦੇ ਵਿੱਚ ਹਲਚਲਾ ਹੋ ਗਿਆ, ਗੜਬੜ ਹੋ ਗਈ ਪਰਿਵਾਰ 'ਤੇ।
ਹਾਂਜੀ।
ਉਦੋਂ ਮਗਰੋਂ ਫਿਰ ਮੈਨੂੰ ਆਮ ਛੋਟਾ ਸੀ ਮੈਂ ਮੇਰੇ ਭਰਾ ਤੋਂ।
ਓਕੇ ਜੀ।
ਫਿਰ ਮੈਨੂੰ ਛੋਟਾ ਕਹਿ ਕੇ ਪੁਕਾਰਨ ਲੱਗ ਗਏ।
ਠੀਕ ਹੈ ਜੀ।
ਜਦੋਂ ਬੁੜੇ ਨੂੰ ਪੁੱਛਣਾ ਵੀ ਕੋਈ ਬਚਿਆ ਪਰਿਵਾਰ ਦਾ ਮੈਂਬਰ?
ਹਾਂਜੀ।
ਉਹਨੇ ਪੁੱਛਣਾ ਵੀ ਆਹ ਤਾਂ ਛੋਟਾ ਹੈ।
ਹਾਂਜੀ।
ਉਹ ਬੜਾ ਹੈ। ਵੱਡੇ ਨਾਂ ਜੀਜ ਮੁਹੰਮਦ ਸੀ, ਮੇਰਾ ਨਾਂ ਹਨੀਫ ਮੁਹੰਮਦ ਸੀ।
ਓਕੇ ਜੀ।
ਤੇ ਉਹਦਾ ਨਾਂ ਬਦਲ ਕੇ ਉਹੀ ਜੀਤ, ਜੀਜ ਤੋਂ ਜੀਤ ਬਣ ਗਿਆ, ਮੈਨੂੰ ਛੋਟਾ ਹੀ ਪੱਕ ਗਿਆ।
ਓਕੇ।
ਹਾਂਜੀ।
ਬਾਬਾ ਜੀ, ਮੈਂ ਸੁਣਿਆ ਵੀ ਤੁਹਾਨੂੰ ਪਾਕਿਸਤਾਨ ਤੋਂ ਵੀ ਮਿਲਣ ਆਏ ਸੀ ਨੌਜਵਾਨ।
ਹਾਂ ਜੀ, ਮੈਨੂੰ ਇੱਥੇ ਪਰਜ ਪਤਾ ਨਹੀਂ ਕੁੜੀ ਸੀ ਸਾਡੇ ਗੁਆਂਢੀਆਂ ਦੀ, ਉਹ ਵੀ ਮਿਲਣ ਆਈ ਸੀ। ਤੇ ਬਾਕੀ ਖੁਦ ਮੈਂ ਆਪ ਵੀ ਜਾ ਕੇ ਆਇਆ ਪਾਕਿਸਤਾਨ 'ਚ।
ਤੁਸੀਂ ਆਪ ਹੀ ਪਾਕਿਸਤਾਨ 'ਚ ਗਏ ਜੀ?
ਆਪ ਵੀ ਜਾ ਕੇ ਆਇਆ ਮੈਂ 1988 ਦੇ ਵਿੱਚ। ਕੁੜੀ ਦਾ ਨਿਕਾਹ ਦੇ ਕੇ ਆਪਣੀ ਦਾ ਵੱਡੀ ਸੀ ਮੁੰਡਿਆਂ ਤੋਂ।
ਹਾਂਜੀ।
ਤੇ ਮੇਰੀ ਭੂਆ ਆਈ ਸੀ ਪਾਕਿਸਤਾਨ 'ਚੋਂ।
ਓਕੇ ਜੀ।
ਉਹ ਮੇਰੇ ਨਾਲ ਵਾਅਦਾ ਕਰ ਗਈ ਸੀ।
ਠੀਕ ਹੈ ਜੀ।
ਕਹਿੰਦੀ, ਬੇਟਾ ਤੈਨੂੰ ਮੈਂ ਕਬਰ 'ਚੋਂ ਭਾਲਿਆ।
ਓਕੇ।
ਕਿਉਂ ਜਦੋਂ ਰੌਲਾ ਪੈ ਗਿਆ, ਬੜਾ ਟੁੱਕੀ ਹੋ ਗਈ।
ਹਾਂਜੀ, ਹਾਂਜੀ।
ਤੇ ਮੈਂ ਕਿਹਾ ਫਿਰ ਭੂਆ ਭਾਲ ਤਾਂ ਲਿਆ, ਧੰਨਵਾਦ ਤੇਰੇ।
ਹਾਂਜੀ।
ਤੇ ਕਹਿੰਦੀ ਹੁਣ ਮੇਰੇ ਨਾਲ ਇੱਕ ਵਾਅਦਾ ਕਰ। ਮੈਂ ਕਿਹਾ ਬੋਲ। ਕਹਿੰਦੀ ਮੈਨੂੰ ਉੱਥੇ ਮਿਲ ਕੇ ਆਈਂ ਪਾਕਿਸਤਾਨ 'ਚ।
ਹਾਂਜੀ।
ਮੈਂ ਕਿਹਾ ਭੂਆ ਜੀ ਮੇਰੀ ਗੱਲ ਸੁਣ, ਮੈਂ ਨਾ ਗਰੀਬ ਬੰਦਾ।
ਹਾਂਜੀ।
ਵਕਤਾਂ ਦਾ ਮਾਰਿਆ, ਛੋਟੇ ਛੋਟੇ ਮੇਰੇ ਬੱਚੇ ਨੇ, ਮੈਂ ਆਰਥਿਕ ਪੱਖੋਂ ਕਮਜ਼ੋਰ ਹਾਂ।
ਹਾਂਜੀ।
ਉਹ ਜਾਣੇ ਮੈਨੂੰ 300 ਰੁਪਈਆ ਅੰਦਾਜ਼ੇ ਜਿਹੇ ਨਾਲ ਦੇ ਗਈ।
ਹਾਂਜੀ।
ਵੀ ਆਹ ਤੂੰ ਆਪਦੀ ਕਾਪੀ ਬਣਾ ਲਈ, ਐਨੇ ਅੱਲਾ ਮਾਲਕ ਹੈ।
ਹਾਂਜੀ।
ਚਲੋ ਮੈਂ ਕਾਪੀ ਜਿਹੀ ਬਣਾ ਕੇ ਫਿਰ ਮੈਂ ਉੱਧਰ ਚਲਿਆ ਗਿਆ, ਕੁੜੀ ਦਾ ਨਿਕਾਹ ਦੇ ਗਿਆ, ਜਾਣੇ ਬਰੀ ਹੋ ਗਿਆ ਇੱਥੋਂ।
ਹਾਂਜੀ।
ਵੀ ਧੀ ਆਪਦੇ ਘਰ ਵਗ ਗਈ।
ਹਾਂਜੀ।
ਬੱਚਿਆਂ ਦਾ ਰੱਬ ਮਾਲਕ ਹੈ।
ਹਾਂਜੀ।
ਇੱਥੇ ਸਕੂਲ ਨੂੰ ਹੁੰਦਾ ਸਾਡੇ Dhaule MLA।
ਹਾਂਜੀ।
ਉਹਦਾ ਮੁੰਡਾ ਸੀ ਦਰਸ਼ਨ ਮਾਸਟਰ।
ਹਾਂਜੀ।
ਉਹਦੇ ਕੋਲੇ ਮੈਂ ਗਿਆ, ਮੈਂ ਕਿਹਾ ਦਰਸ਼ਨ ਦਾ ਕੰਮ ਆਇਆ ਪੁੱਤ। ਕਹਿੰਦਾ ਹਾਂ ਚਾਚਾ ਜੀ ਦੱਸੋ। ਮੈਂ ਕਿਹਾ ਮੈਂ ਪਾਕਿਸਤਾਨ ਨੂੰ ਜਾਣਾ ਹੈ, ਘਰ ਦੀ ਦੇਖ ਰੇਖ ਤੇਰੀ ਜ਼ਿੰਮੇਵਾਰੀ ਹੈ। ਕਹਿੰਦਾ ਕੋਈ ਨਹੀਂ, ਮੇਰੀ ਚਾਚੀ ਕੋਲੇ ਮੈਂ ਆਥਣੇ ਤੜਕੇ ਗੇੜਾ ਮਾਰਿਆ ਕਰੂੰ, ਕੋਈ ਵੀ ਤਕਲੀਫ ਹੋਵੇ ਤੂੰ ਜਾ ਆਰਾਮ ਨਾਲ।
ਹਾਂਜੀ।
ਉਹਨੇ ਜ਼ਿੰਮੇਵਾਰੀ ਉਸ ਤੇ ਮੇਰੇ ਮਨ ਨੂੰ ਚੈਨ ਆ ਗਈ।
ਹਾਂਜੀ।
ਚਲੋ ਉਦੋਂ ਮੈਨੂੰ ਗਏ ਨੂੰ ਮਹੀਨਾ ਕੁ ਹੋਇਆ ਸੀ।
ਅੱਛਾ ਜੀ।
ਮੇਰੇ ਕੋਲ ਮਗਰ ਚਿੱਠੀ ਵਗ ਗਈ ਕਿ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ।
ਹਾਂਜੀ।
ਵੀ ਮੀਂਹ 'ਚ ਘਰ ਡਿੱਗ ਰਹੇ ਨੇ, ਮਜ਼੍ਹਬੀਆਂ ਦਾ ਵਿਹੜਾ ਸਾਰਾ ਉੱਠ ਕੇ ਸਕੂਲ 'ਚ ਚਲਿਆ ਗਿਆ ਆਪਣੇ ਕਿਲੇ ਵਾਲੇ 'ਚ।
ਸਰਕਾਰੀ ਸਕੂਲ ਦੇ ਵਿੱਚ ਹੀ?
ਹਾਂ।
ਹਾਂਜੀ।
ਜਦੋਂ ਮੈਂ ਚਿੱਠੀ ਪੜ੍ਹਾਈ ਉੱਥੇ ਮੇਰੇ ਮਨ ਨੂੰ ਦੁੱਖ ਜਿਹਾ ਹੋਇਆ, ਮੈਂ ਕਿਹਾ ਮੈਨੂੰ ਮਹੀਨਾ ਇੱਕ ਹੋਇਆ ਆਏ ਨੂੰ।
ਹਾਂਜੀ।
ਕੀ ਪਰਿਵਰਤਨ ਜਿਹਾ ਹੋ ਗਿਆ? ਜਦੋਂ ਮੇਰੇ ਮਨ ਨੂੰ ਘਬਰਾਹਟ ਜਿਹੀ ਹੋਈ, ਮੈਂ ਮੇਰੇ ਚਾਚੇ ਕੋਲੇ ਹੁੱਕਾ ਪੀ ਜਾਂਦਾ ਬੈਠਾ।
ਹਾਂਜੀ।
ਵਲੀ ਮੁਹੰਮਦ ਸੀ ਉਹਦਾ ਨਾਂ, ਘੁੱਦਾ ਵੀ ਕਹਿ ਦਿੰਦੇ।
ਹਾਂਜੀ। ਹਾਂਜੀ।
ਤੇ ਮੈਂ ਕਿਹਾ, ਮਹਾਂ ਚਾਚਾ ਜੀ, ਮੈਂ ਤਾਂ ਜਾਊਂਗਾ। ਕਹਿੰਦਾ ਨਹੀਂ, ਕੀ ਗੱਲ ਹੋ ਗਈ? ਮੈਂ ਕਿਹਾ ਪਿੰਡੋਂ ਚਿੱਠੀ ਜਿਹੀ ਆ ਗਈ ਇੱਕ, ਮਹਾਂ ਹਾਲਾਤ ਜਿਹੇ ਮਾੜੇ ਨੇ। ਉਹ ਕਹਿੰਦਾ ਘਬਰਾਈਦਾ ਨਹੀਂ ਹੁੰਦਾ, ਤਾਂ ਹਾਲਾਤ ਤਾਂ ਬਦਲਦੇ ਹੀ ਰਹਿੰਦੇ ਨੇ।
ਹਾਂਜੀ।
ਜਦ ਮੈਂ 2 ਕੁ ਮਹੀਨੇ ਲਾਏ ਜਾਣੇ, 2 ਕੁ ਮਹੀਨਾ ਬਾਅਦ ਫਿਰ ਮੇਰਾ ਮਨ ਜਿਹਾ ਲੱਗਿਆ ਨਾ, ਮੈਂ ਮੁੜ ਆਇਆ।
ਠੀਕ ਹੈ ਜੀ।
ਉੱਥੇ ਮੈਂ ਬਾਈ ਚੱਕ ਗਿਆ ਸੀ। ਬਾਈ ਚੱਕ ਦੇ ਵਿੱਚੋਂ ਜਿੱਥੇ ਜਿੱਥੇ ਸਾਡੇ ਰਿਸ਼ਤੇਦਾਰ, ਲਾਇਲਪੁਰ ਪੁਰਾਣਾ ਕਹਿੰਦੇ ਨੇ ਕਿ ਅੰਗਰੇਜ਼ਾਂ ਵੇਲੇ ਤਾਂ ਲਾਇਲਪੁਰ ਸੀ।
ਹਾਂਜੀ।
ਹੁਣ ਉਹ ਜਦੋਂ 47 ਦਾ ਵੰਡ ਪਈ ਆ, ਫਿਰ ਉਹਨਾਂ ਨੂੰ ਫੈਸਲਾਬਾਦ ਧਰਿਆ ਹੋਇਆ, ਪੰਜ ਜ਼ਿਲ੍ਹਿਆਂ ਦਾ ਡਿਵੀਜ਼ਨ ਜਿਹੜਾ ਉਹ ਵਾਲੇ ਵਾਂਗੂ।
ਅੱਛਾ ਜੀ।
ਉੱਥੇ ਮੇਰੀਆਂ ਨਾਨਕੇ, ਮਾਸੀਆਂ, ਮਾਮੇ ਸਾਰੇ ਉੱਥੇ ਰਹਿੰਦੇ ਤੇ।
ਠੀਕ ਹੈ ਜੀ।
ਉੱਥੇ ਵੀ ਮਿਲਣ ਗਿਆ।
ਹਾਂਜੀ।
ਡੇਰਾ ਗਾਜ਼ੀ ਖਾਂ ਸਾਡੇ ਤਾਏ ਦਾ ਪੁੱਤ ਸੀ, ਬੋਲਾ ਕਹਿੰਦੇ ਹੁੰਦੇ ਉਹਨੂੰ, ਮਜੀਦ।
ਬਿਲਕੁਲ।
ਉਹਨੂੰ ਵੀ ਉੱਥੇ ਮਿਲਣ ਗਿਆ। ਡੇਰਾ ਗਾਜ਼ੀ ਖਾਂ ਮੁਲਤਾਨ ਦੇ ਲਵੇ ਹੈ।
ਹਾਂਜੀ।
ਕਈ ਜ਼ਿਲ੍ਹਿਆਂ ਜਾਣੇ ਮੈਂ ਫਿਰ ਕੇ ਆਇਆ, ਦੇਖ ਰੇਖ ਕਰੀ ਆਪਦੇ ਦਿਮਾਗ ਦੀ ਇਹੀ ਹੋਈ। ਤੇ ਜਦੋਂ ਮੈਂ ਮੁੜ ਕੇ ਆਇਆ ਇੱਥੇ, ਮੈਨੂੰ ਆਉਂਦੇ ਨੂੰ ਪੁੱਛਿਆ।
ਹਾਂਜੀ।
ਸਪੂਨ ਸੂਨ ਹੈ।
ਹਾਂਜੀ।
ਉਹ ਮੈਨੂੰ ਚੌੜ 'ਚ ਜਲਾਹਾ ਹੀ ਕਹਿ ਦਿੰਦਾ।
ਹਾਂਜੀ।
ਜਲਾਹਾ, ਕੀ ਦੇਖ ਕੇ ਆਇਆ ਪਾਕਿਸਤਾਨ 'ਚੋਂ? ਇੱਥੇ ਰਾਇਸਰ ਬੈਠਾ ਖੇਤ ਮੰਜੀ ਲਾਹੀ ਤੇ ਮੈਂ ਬੱਕਰੀਆਂ ਲੈ ਕੇ ਵਗ ਗਿਆ ਕੋਲੇ। ਤੇ ਮੈਂ ਆਖਿਆ, ਮੈਂ ਕਿਹਾ ਜੀ, ਜਿਹੜਾ ਕੁਛ ਆਪਾਂ ਇੱਥੇ ਦੇਖਦੇ ਸੀ, ਉਹੀ ਕੁਛ ਦੇਖ ਕੇ ਆਇਆ।
ਹਾਂਜੀ।
ਕਹਿੰਦਾ ਆਪਾਂ ਕੀ ਦੇਖਦੇ? ਮੈਂ ਕਿਹਾ ਆਪਾਂ ਲੱਕੜ ਦੇ ਪਹੀਆਂ ਵਾਲੇ ਗੱਡੇ ਦੇਖਦੇ ਹੁੰਦੇ।
ਹਾਂਜੀ।
ਬਲਦ ਜੋੜ ਕੇ ਆਪਾਂ ਖੇਤ ਨੂੰ ਜਾਣਾ, ਖੇਤੋਂ ਕੱਖ ਲਿਆਉਣੇ।
ਹਾਂਜੀ।
ਆਪਣੇ ਤਾਂ ਹੁਣ ਟਰੈਕਟਰ ਟਰਾਲੀਆਂ ਹੋ ਗਈਆਂ।
ਹਾਂਜੀ।
ਉੱਥੇ ਉਹੀ ਹਾਲਾਤ ਹੈ। ਉਵੇਂ ਜਿਵੇਂ ਖਰਾਸਾਂ ਤੇ ਆਟਾ ਪੀਂਹਦੇ ਨੇ, ਉਵੇਂ ਜਿਵੇਂ ਗੱਡੇ ਬਲਦ ਚੱਲਦੇ ਨੇ, ਉਹੀ ਹਾਲਾਤ ਹੈ।
ਹਾਂਜੀ।
ਕਹਿੰਦਾ ਤਰੱਕੀ ਕਰੀ ਨਹੀਂ ਕੋਈ? ਮਹਾਂ ਭੋਰਾ ਹੀ ਨਹੀਂ ਕਰੀ। ਬੜਾ ਉਹਨੇ ਜਾਣੀ ਦੁੱਖ ਜਿਹਾ ਮੰਨਿਆ ਸਰਦਾਰ ਮੰਨ ਕੇ ਵੀ।
ਹਾਂਜੀ, ਹਾਂਜੀ।
MLA ਸੀ।
ਹਾਂਜੀ।
ਵੀ ਕਿਹਾ ਜਿਹਾ ਇਲਾਕਾ ਜਿਹਨੇ ਤਰੱਕੀ ਨਹੀਂ ਕਰੀ।
ਮੌਜੂਦਾ ਸੀ ਨਗਰ ਦਾ। ਹਾਂਜੀ, ਹਾਂਜੀ।
ਖਾਸਾ ਦੁੱਖ ਜਿਹਾ ਮੰਨਿਆ ਜਾਣੇ, ਮਤਲਬ ਬਹੁਤ ਗੱਲਾਂ ਪੁੱਛੀਆਂ ਉਹਨੇ ਹੋਰ।
ਜਦੋਂ ਬਾਬਾ ਜੀ 1947 ਦੀ ਵੰਡ ਹੋਈ ਹੈਗੀ, ਉਦੋਂ ਤੁਹਾਡੀ ਉਮਰ ਕਿੰਨੀ ਸੀਗੀ?
ਹਾਂਜੀ। ਉਦੋਂ ਜਾਣੇ ਓਨੀ ਦਿਨੀਂ ਕੋਈ ਚੌਂਕੀਦਾਰ ਤਾਂ ਹੈ ਨਹੀਂ ਤੇ।
ਹਾਂਜੀ।
ਜਾਣੇ ਅੰਦਾਜ਼ਾ ਤੇ ਮੇਰੀ ਭੂਆ ਹੀ ਦੱਸ ਕੇ ਗਈ ਹੈਗੀ।
ਹਾਂਜੀ।
ਵੀ ਜਾਣੇ 9 ਕੁ ਸਾਲ ਦਾ ਸੀ ਤੂੰ, ਨੌਵਾਂ ਸਾਲ ਚੱਲਦਾ ਸੀ।
ਅੱਛਾ ਜੀ, ਤੁਹਾਡੀ ਉਮਰ 9 ਸਾਲ ਦੀ ਸੀ ਉਦੋਂ?
ਹਾਂ।
ਠੀਕ ਹੈ ਜੀ।
ਤੇ ਉਹ 11 ਸਾਲ ਦਾ ਸੀ, 2 ਸਾਲ ਮੈਥੋਂ ਵੱਡਾ ਸੀ ਮੁਹੰਮਦ।
ਠੀਕ ਹੈ ਜੀ।
ਉਹਦੇ ਦੱਸਣ ਮੁਤਾਬਕ ਜਾਣੇ 9 ਕੁ ਸਾਲ ਦੀ ਉਮਰ ਹੈ। ਇੱਕ ਤਾਂ ਦੇਖ ਆਹ ਮੇਰੇ ਇੱਥੇ ਆਹ ਚੰਡ ਹੈ।
ਹਾਂਜੀ।
ਅੱਜ ਜਦੋਂ ਕਿਸੇ ਨੇ ਹਮਲਾਵਰ ਨੇ ਹਮਲਾ ਕਰਿਆ ਹੋਊ, ਮੂਹਰੇ ਹੱਥ ਹੁੱਥ ਕਰਿਆ ਹੋਊ ਜਵਾਕ ਨੇ।
ਹਾਂਜੀ।
ਇਹ ਕੱਟਿਆ ਗਿਆ। ਇੱਕ ਮੇਰੇ ਆਹ ਚੰਡ ਆ ਦੇਖ।
ਠੀਕ ਹੈ ਜੀ।
ਆਹ।
ਹਾਂਜੀ।
ਤੇ ਇੱਕ ਮੇਰੇ ਇੱਥੇ ਲੱਤ ਤੇ ਹੈ। ਕਈ ਚੰਡ ਨੇ ਮੇਰੇ।
ਹਾਂਜੀ।
ਐ ਲੋਥਾਂ ਦੇ ਵਿੱਚ ਹੀ ਬਸ, ਉਹ ਤਾਂ ਇੱਕ ਮਾਲਕ ਆ ਰੱਖਣ ਵਾਲਾ।
ਹਾਂਜੀ।
ਰੱਖਣ ਵਾਲਾ ਮਾਲਕ ਹੈਗਾ।
ਜਦੋਂ ਪੰਜਾਬ ਨੂੰ ਦੋ ਧੜਿਆਵਾਂ ਦੇ ਵਿੱਚ ਵੰਡਿਆ ਗਿਆ, ਜੋ ਕਿ 1947 ਦੇ ਵਿੱਚ ਪੰਜਾਬ ਦੀ ਵੰਡ ਹੋਈ ਸੀ, ਉਦੋਂ ਛੋਟਾ ਖਾਨ ਜੀ ਅੱਜ 9 ਸਾਲ ਦੇ ਸਨ। ਤੇ ਅੱਜ ਬਾਬਾ ਜੀ ਤੁਹਾਡੀ ਉਮਰ ਕਿੰਨੀ ਹੈ ਜੀ?
ਅੱਜ ਹੁਣ ਤੁਸੀਂ ਲਾ ਲਓ ਵੀ 47 ਨੂੰ 9 ਸਾਲ ਲਾ ਲਓ, ਉਹਦੇ ਵਿੱਚ ਕਰ ਲਓ ਜਿਹੜਾ ਕੁਝ ਜਿਵੇਂ ਇਹ।
ਹਾਂਜੀ, 47 ਤੇ 3 10 ਹੈਗੀ, ਮੰਨ ਕੇ ਵੀ ਤੁਹਾਡੀ ਉਮਰ ਹੁਣ 80, 82 ਤੇ 84 ਦੇ ਲਵੇ ਹੈਗੀ ਆ।
84, 85, ਹਾਂ।
ਅੱਜ ਬਾਬਾ ਜੀ ਦੀ ਉਮਰ 84 ਸਾਲ ਦੀ ਆ, ਜੋ ਕਿ 1947 ਦੀ ਵੰਡ ਵੇਲੇ ਉਮਰ ਉਹਨਾਂ ਦੀ 9 ਸਾਲ ਦੀ ਸੀ। ਤੇ ਬਾਬਾ ਜੀ ਨੇ ਆਪਣੀ ਹੱਡ ਬੀਤੀ ਦੱਸੀ ਆ ਤੇ ਬਾਬਾ ਜੀ ਨਾਲ ਕਰਦੇ ਆ ਗੱਲਾਂ ਬਾਤਾਂ, ਤੇ ਹੁਣ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਤੇ ਬਾਬਾ ਜੀ, ਤੁਹਾਡੇ ਉਸ ਟਾਈਮ ਪਰਿਵਾਰ ਦੇ ਵਿੱਚ ਕੌਣ ਕੌਣ ਸੀਗੇ?
ਸਾਡੇ ਪਰਿਵਾਰ ਦੇ ਵਿੱਚ ਇੱਕ ਤਾਂ ਮੇਰੇ ਦਾਦੇ ਸੀ ਦੋ।
ਹਾਂਜੀ।
ਫਤਿਹਦੀਨ ਤੇ ਮਿੰਨਾ।
ਹਾਂਜੀ।
ਇੱਕ ਮੇਰੀ ਭੂਆ ਸੀ ਜਿਹੜੀ ਰੱਲੇ ਵਿਆਹੀ ਸੀ, ਮਾੜੋ, ਜਿਹੜੀ ਆਖਰੀ ਹੈ ਪਾਕਿਸਤਾਨ ਚੋਂ।
ਹਾਂਜੀ।
ਤੇ ਤੀਜਾ ਮੇਰਾ ਪਿਓ ਇਕੱਲਾ ਹੀ ਸੀਗਾ। ਦੋ ਬੁੜ੍ਹਿਆਂ ਦੀ ਔਲਾਦ ਮੇਰਾ ਇਕੱਲਾ ਹੀ ਸੀਗਾ। ਇੱਕ ਤਾਂ ਢਿੱਲੋਂ ਨਹੀਂ ਸੀ ਬੁੜ੍ਹੀ ਦਾਦੀ।
ਹਾਂਜੀ।
ਇੱਕ ਤਾਂ ਇਹ ਇਕੱਲਾ ਹੀ ਸੀ, ਇੱਕ ਮਾੜੋ ਸੀ, ਦੋਨੇ ਭੈਣ ਭਾਈ ਸੀ। ਤੇ ਬਾਕੀ ਦੋ ਭਰਾ ਸੀ ਤੇ ਦੋ ਕੁੜੀਆਂ ਸੀਆਂ।
ਹਾਂਜੀ।
ਚਾਰ ਤੇ ਸੀ ਬੱਚੇ।
ਬਾਬਾ ਜੀ, ਜਿਹੜੀ ਤੁਹਾਡੀ ਭੈਣ ਰੱਲੇ ਵਿਆਹੀ ਸੀ, ਭੂਆ ਤੁਹਾਡੀ।
ਭੂਆ ਸੀ ਸਾਡੀ। ਹਾਂ, ਹਾਂਜੀ।
ਉਹ ਜਦੋਂ ਪਾਕਿਸਤਾਨ ਦੀ ਵੰਡ ਹੋਈ ਸੀ 1947 ਦੇ ਵਿੱਚ, ਤਾਂ ਫਿਰ ਉਹ ਪਾਕਿਸਤਾਨ ਗਏ ਕਿਵੇਂ ਸੀ?
ਉਹਨਾਂ ਨੂੰ ਉੱਥੇ ਲੰਬਰਦਾਰਾਂ ਦੀ ਪੰਚਾਇਤ ਹੁੰਦੀ ਉਹ।
ਹਾਂਜੀ।
ਆਹ ਸਰਪੰਚ ਤਾਂ ਮਗਰੋਂ ਬਣਨ ਲੱਗੇ ਨੇ।
ਹਾਂਜੀ, ਹਾਂਜੀ।
ਲੰਬਰਦਾਰਾਂ ਦੀ ਪੰਚਾਇਤ ਹੁੰਦੀ, ਲੰਬਰਦਾਰਾਂ ਨੇ ਇਕੱਠੇ ਕਰਕੇ ਬੰਦੇ ਊਠਾਂ ਤੇ ਸਮਾਨ ਲੱਦ ਕੇ ਮਾਨਸਾ ਨੂੰ ਗੱਡੀ ਚੜ੍ਹਾਏ ਨੇ ਉਹ ਸਾਰੇ।
ਅੱਛਾ ਜੀ।
ਰੱਲੇ ਵਾਲੇ, ਹਾਂ।
ਕਹਿੰਦੇ ਜਦੋਂ ਵੀ 1947 ਦੇ ਵਿੱਚ ਪਾਕਿਸਤਾਨ ਦੀ ਤੇ ਪੰਜਾਬ ਦੀ ਵੰਡ ਹੋਈ ਸੀ, ਉਦੋਂ ਪੰਜਾਬ ਨੂੰ ਦੋ ਧੜਾਵਾਂ ਦੇ ਵਿੱਚ ਵੰਡਿਆ ਸੀਗਾ। ਉਸ ਟਾਈਮ ਬਾਬਾ ਜੀ ਦੀ ਜਿਹੜੀ ਭੂਆ ਸੀਗੀ, ਉਹ ਆਪਣੇ ਮਾਨਸਾ ਜ਼ਿਲ੍ਹੇ ਦੇ ਪਿੰਡ ਰੱਲੇ ਦੇ ਵਿੱਚ ਵਿਆਹੀ ਹੋਈ ਸੀ। ਉਸ ਤੋਂ ਬਾਅਦ ਜਦੋਂ ਪੰਜਾਬ ਦੀ ਵੰਡ ਹੋਣ ਤੋਂ ਬਾਅਦ ਉਹਨਾਂ ਨੂੰ ਊਠਾਂ ਦੇ ਉੱਪਰ ਲੱਦ ਕੇ ਪਾਕਿਸਤਾਨ ਦੇ ਵਿੱਚ ਲਈ ਤਿਆਰ ਕੀਤਾ ਗਿਆ।
ਹਾਂ, ਸਮਾਨ ਲੱਦ ਕੇ
ਤੇ ਉਹ ਉਸ ਟਾਈਮ ਪਿੰਡ ਦੇ ਵਿੱਚ ਸਰਪੰਚ ਜਾਂ ਵਗੈਰਾ ਜਾਂ ਮੈਂਬਰ ਵਗੈਰਾ ਨਹੀਂ ਸੀ ਹੁੰਦੇ, ਉਸ ਟਾਈਮ ਨੰਬਰਦਾਰ ਵਗੈਰਾ ਹੀ ਹੁੰਦੇ ਸੀ। ਤੇ ਅੱਜ ਬਾਬਾ ਜੀ ਸਾਡੇ ਨਾਲ ਨੇ। ਤੇ ਬਾਬਾ ਜੀ, ਜਦੋਂ ਆਪਾਂ ਪਾਕਿਸਤਾਨ ਨੂੰ ਗਏ ਸੀ, ਉਹ ਜਿਹੜੀ ਤੁਹਾਡੀ ਸਿਸਟਰ ਸੀ, ਤੁਸੀਂ ਮੈਰਿਜ ਤੇ ਗਏ ਸੀ, ਉਦੋਂ ਤੁਹਾਡਾ ਕੀ ਆਈਡੀ ਪ੍ਰੂਫ ਵਗੈਰਾ ਲੱਗਿਆ ਸੀਗਾ ਜੀ?
ਉਦੋਂ ਪਹਿਲਾਂ ਚਿੱਠੀ ਆਉਂਦੀ ਹੁੰਦੀ ਸਾਡੇ ਕੋਲੇ।
ਚਿੱਠੀ ਆਉਂਦੀ ਸੀ?
ਉਦੋਂ ਚਿੱਠੀ ਆਉਂਦੀ ਹੁੰਦੀ, ਮੋਬਾਈਲ ਤਾਂ ਉਦੋਂ ਹੁੰਦੇ ਨਾ।
ਹਾਂਜੀ।
ਚਿੱਠੀਆਂ ਦੇ ਉੱਤੇ ਸਿਰਨਾਮਾ ਲਿਖਿਆ ਹੁੰਦਾ। ਜਿਹੜੇ ਇੱਧਰੋਂ ਗਏ ਸੀ, ਉਹਨਾਂ ਨੂੰ ਤਾਂ ਹੁਣ ਪਤਾ ਹੀ ਸੀ ਵੀ ਮੈਂ ਧੌਲੇ ਦਾ, ਮੈਂ ਰੂੜੇ ਕਿਆਂ ਦਾ।
ਹਾਂਜੀ, ਹਾਂਜੀ।
ਉਹਨਾਂ ਨੂੰ ਤਾਂ ਸਾਰਾ ਪਤਾ ਸੀ। ਜਿਹੜੇ ਅਸੀਂ ਨਿਆਣੇ ਉਮਰ 'ਚ ਤੇ ਇੱਥੇ, ਸਾਡੇ ਕੋਲੇ ਬਾਅਦ 'ਚ ਚਿੱਠੀ ਆਉਂਦੀ ਰਹੀ ਹੈਗੀ।
ਓਕੇ।
ਚਿੱਠੀ ਡਾਕੀਏ ਨੇ ਪਤਾ ਕਰਨਾ ਵੀ ਫਲਾਣੇ ਦੀ ਚਿੱਠੀ ਹੈਗੀ, ਉਹਨੇ ਪਤਾ ਕਰਨਾ। ਅਸੀਂ ਕਾਹਨੇ ਕੀ ਵੀ ਲਾ ਕੇ ਆਏ ਰੌਲੇ ਤੋਂ ਮਗਰੋਂ, ਕਾਹਨੇ ਕੀ ਵੀ ਚਿੱਠੀ ਜਾਂਦੀ ਹੈ ਸਾਡੇ ਕੋਲੇ।
ਹਾਂਜੀ।
ਇੱਥੋਂ ਡਾਕ ਕੇ ਆਉਣੀ ਧੌਲੇ, ਇਸ ਤੋਂ ਕਾਹਨੇ ਕੀ ਜਾਣੀ। ਕਾਹਨੇ ਕੀ ਫਿਰ ਅਸੀਂ ਉਹ ਪੜ੍ਹਾਉਣੀ, ਉਹਦੇ ਤੇ ਸਿਰਨਾਮਾ ਦੇਖ ਕੇ ਮੂਹਰੇ ਫਿਰ ਉਸ ਨੋਟ ਤੇ ਉਹ ਬਣਾ ਕੇ ਪਾਸਪੋਰਟ।
ਠੀਕ ਹੈ ਜੀ। ਤੇ ਬਾਬਾ ਜੀ, ਜਿਹੜੇ ਬੰਦੇ ਤੁਹਾਨੂੰ ਪਾਕਿਸਤਾਨ ਤੋਂ ਮਿਲਣ ਆਏ ਸੀਗੇ?
ਹਾਂ, ਉਹ ਬਸ ਘੁਮਿਆਰਾਂ ਦੇ, ਸਾਡੇ ਗੁਆਂਢੀਆਂ ਦੇ।
ਹਾਂਜੀ, ਉਹਨਾਂ ਨੂੰ ਤੁਹਾਡੇ ਕਿਵੇਂ ਤੁਹਾਨੂੰ ਅੱਜ ਉਹਨਾਂ ਨੂੰ ਪਛਾਣਿਆ ਕਿਵੇਂ ਸੀ ਉਹਨਾਂ ਨੂੰ?
ਉਹ ਜਿਹੜੀ ਉਹ ਕੁੜੀ ਆਈ ਸੀ ਨਾ, ਉਹ ਕੁੜੀ ਨੇ ਆਉਣ ਸਾਰ ਉਹ ਮਲੇਰਕੋਟਲੇ ਆਈ ਸੀ।
ਹਾਂਜੀ। ਹਾਂਜੀ।
ਆਪਦੇ ਸਕੀਰੀ ਵਾਲਿਆਂ ਦੇ।
ਹਾਂਜੀ।
ਮਲੇਰਕੋਟਲੇ ਆ ਕੇ ਕਹਿੰਦੀ, ਮੈਂ ਆਪਦਾ ਪਿੰਡ ਦੇਖ ਕੇ ਆਉਣਾ ਹੈ।
ਹਾਂਜੀ।
ਉਹ ਕਹਿੰਦੇ ਕਿ ਤੂੰ ਕਿੱਡੀ ਕੁ ਸੀ, ਸਕੀਰੀ ਵਾਲੇ ਪੁੱਛਦੇ ਨੇ, ਮੈਂ ਪੁੱਛਿਆ ਨਾ ਫਿਰ ਆ ਕੇ।
ਹਾਂਜੀ।
ਇੱਥੇ ਆਪਣੇ ਉਹ ਪੱਤਰਕਾਰ ਸੇਵਕ
ਹਾਂ, ਗੁਰਸੇਵਕ ਸਿੰਘ ਜੀ।
ਤੇ ਉਹ ਜਦੋਂ ਮੈਂ ਪੁੱਛਿਆ, ਮੈਂ ਕਿਹਾ, ਭਾਈ ਤੂੰ ਉਦੋਂ ਕਿੱਡੀ ਕੁ ਸੀ? ਕਹਿੰਦੀ, ਮੈਂ 4 ਸਾਲ ਦੀ ਸੀ।
ਹਾਂਜੀ।
ਜਦੋਂ ਰੌਲਾ ਪਿਆ।
ਹਾਂਜੀ।
ਵੀ ਤੈਨੂੰ ਫਿਰ ਮੈਂ ਕਿਹਾ 4 ਸਾਲ ਦੀ ਨੂੰ ਕੀ? ਕਹਿੰਦੀ, ਮੇਰੇ ਮਾਂ ਪਿਓ ਦੱਸਦੇ ਹੁੰਦੇ ਵੀ ਆਪਣਾ ਧੌਲੇ ਬਾਜ਼ਾਰ 'ਚ ਘਰ ਸੀ।
ਹਾਂਜੀ।
ਮੈਂ ਕਿਹਾ, ਭੂਰਾ ਤੇ ਸ਼ੇਰਾ ਹੁੰਦੇ? ਕਹਿੰਦੀ, ਹਾਂ ਹਾਂ, ਉਹੀ ਤੇ ਮੈਂ ਉਹਨਾਂ ਦੀ ਕੁੜੀ ਹਾਂ।
ਹਾਂਜੀ।
ਫਿਰ ਮੈਂ ਨਾਂ ਲਿਆ ਵੀ ਭੂਰਾ ਤੇ ਸ਼ੇਰਾ ਸਾਡੇ ਗੁਆਂਢੀ।
ਹਾਂਜੀ।
ਨਿੱਕੋ ਘੁਮਿਆਰੀ ਕੇ ਵੱਜਦਾ ਸੀ, ਨਿੱਕੋ ਬੁੜ੍ਹੀ ਦਾ ਨਾਂ ਪੈਂਦਾ ਸੀ, ਦਾਦੋ ਕੇ ਵੱਜਦੇ ਨੇ।
ਠੀਕ ਹੈ ਜੀ।
ਵੀ ਨਿੱਕੋ ਕੇ? ਕਹਿੰਦੀ, ਹਾਂ, ਨਿੱਕੋ ਮੇਰੀ ਦਾਦੀ ਸੀ।
ਉਹ ਜਦੋਂ ਇੱਥੇ ਮਿਲਣ ਆਈ ਹੈ, ਮੈਂ ਉਹਨੂੰ ਪੁੱਛਿਆ ਵੀ ਤੂੰ 4 ਸਾਲ ਦੀ ਸੀ, ਹਾਂਜੀ, ਤੇ ਹੁਣ ਤੂੰ ਆਈ ਕਿੱਥੇ ਐ? ਕਹਿੰਦੀ ਮੈਂ ਕੋਟਲੇ। ਹਾਂਜੀ। ਇੱਥੇ ਕੀ ਕਰਨ ਆਈ ਇੱਥੇ? ਕਹਿੰਦੀ ਮੈਂ ਆਪਦੀ ਜਨਮ ਭੂਮੀ ਦੇਖਣ ਆਈ ਹਾਂ। ਹਾਂਜੀ। ਮੈਂ ਕਿਹਾ ਚੱਲ ਭੈਣ ਮੇਰੀ, ਪਹਿਲਾਂ ਸਾਨੂੰ ਸੇਵਕ ਲੈ ਗਿਆ ਆਪਦੇ ਘਰੇ। ਹਾਂਜੀ। ਉੱਥੇ ਸਾਨੂੰ ਐਂ ਬਹਾ ਕੇ ਚਾਹ ਚੂਹ ਪਿਆਈ। ਪਿਆਲੀਆਂ ਪੂਲੀਆਂ 'ਚ ਪਾ ਕੇ ਬਿਸਕੁਟ, ਸਾਡਾ ਮਾਣ ਤਾਣ ਕਰਿਆ ਜਾਣੀ, ਹਾਂਜੀ, ਵਧੀਆ ਜਿਹਾ ਜਿਹਾ ਕਰਿਆ ਬੱਚੇ ਨੇ। ਹਾਂਜੀ। ਤੇ ਉਦੋਂ ਬਾਅਦ ਕਹਿੰਦਾ ਚੱਲ ਹੁਣ, ਕਹਿੰਦਾ ਤਾਇਆ ਜੀ ਨੂੰ ਘਰ ਦਿਖਾ ਦਿਓ। ਹਾਂਜੀ। ਮੈਂ ਉਵੇਂ ਜਿਵੇਂ ਮਾਤਾ ਰਾਣੀ ਕੋਲ ਦੀ ਮੋੜ ਕੇ ਜਾ ਕੇ ਜਿੱਥੇ ਉਹਨਾਂ ਦਾ ਘਰ ਸੀ, ਮੈਂ ਉੱਥੇ ਖੜ੍ਹਾ ਲਈ। ਹਾਂਜੀ। ਮੈਂ ਕਿਹਾ ਲੈ ਭੈਣ ਦੇਖ ਹੁਣ ਸਿਆਣ ਕਿੱਥੇ ਜਾਊਗਾ ਤਾਂ ਉਹ ਕਿੱਥੇ ਸਿਆਣੇ ਵਿਚਾਰੇ।
ਹਾਂਜੀ, ਹਾਂਜੀ।
ਉੱਥੇ ਲਾਲਿਆਂ ਦੀਆਂ ਬਿਲਡਿੰਗਾਂ ਪਈਆਂ ਨੇ।
ਹਾਂਜੀ।
ਚਾਰ ਚੁਫੇਰੇ ਝਾਕ ਕੇ ਮੈਂ ਕਿਹਾ ਮੈਂ ਤੈਨੂੰ ਦੱਸਣਾ ਤਾਂ ਬਾਗੀਆਂ ਵਾਲੀ ਬਿੱਲੀ ਆ ਗਈ। ਹਾਂਜੀ। ਆਹ ਚੌਂਕ ਆ ਗਿਆ ਮੂਹਰੇ, ਆਪਣੀ ਸੱਥ ਆ ਗਈ। ਹਾਂਜੀ। ਇੰਨਾ ਕੁ ਤੈਨੂੰ ਮੈਂ ਦੱਸ ਦੇਣਾ। ਕਹਿੰਦੀ ਬਾਈ ਮਾਰ ਚੌਕ ਛੱਡ, ਮੈਂ 4 ਸਾਲ ਦੀ, ਮੈਂ ਸੁਣੀ ਸੁਣਾਈ ਗੱਲ ਕਰੀ ਹੈ। ਹਾਂਜੀ। ਮੈਨੂੰ ਕੋਈ ਪਛਾਣ ਨਹੀਂ ਆਉਂਦੀ। ਫਿਰ ਮੈਂ ਉਹਦੀ ਬਾਂਹ ਫੜੀ, ਹਾਂਜੀ। ਮੈਂ ਕਿਹਾ ਇੱਥੋਂ ਲਾ ਕੇ ਜਿਹੜੀ ਆਹ ਜੇਠੂ ਕਹਿੰਦੇ ਨਿਉਆਂ ਭਰੀਆਂ ਪਈਆਂ, ਹਾਂਜੀ। ਆਹ ਘਰ ਤਾਂ ਸੋਡਾ ਸੀ। ਹਾਂਜੀ। ਚੜ੍ਹਦੇ ਕੰਨੀ ਨੂੰ ਬਾਹਰ ਤੇ ਇੱਧਰ ਆ ਚੌਂਕ 'ਚ, ਇੱਥੇ ਤੁਹਾਡੀ ਆਵੀ ਸੀ, ਜਿੱਥੇ ਲਾਸੂ ਦੀ ਦੁਕਾਨ ਹੈ ਕਸੌਲੀ ਦੀ, ਇੱਥੇ ਤੁਹਾਡੀ ਆਵੀ ਸੀ। ਹਾਂਜੀ। ਤੇ ਜਿਹੜੀ ਆ ਗਈ ਝਗੜੂ ਦੀ ਨੌਰੀ ਦੇ ਬਾਹਰ, ਹਾਂਜੀ, ਆਪਣੇ ਬਨਾਰਸ ਦੇ ਤੋਂ ਸਾਹਮਣਾ, ਇਹ ਤੀ ਮੈਂ ਕਿਹਾ ਰੰਗੂ ਘੁਮਿਆਰ ਕਾ ਤੁਹਾਡੇ ਸਕਿਆਂ ਦਾ, ਨਿੱਕੋ ਘੁਮਿਆਰੀ ਕਾ, ਤੁਹਾਡੇ ਦੋਏ ਘਰ ਤੇ ਇੱਥੇ ਘੁਮਿਆਰਾਂ ਦੇ। ਕਹਿੰਦੀ ਠੀਕ ਹੈ। ਮੈਂ ਕਿਹਾ ਸਾਡਾ ਬਾਹਰ ਦੇ ਬਾਹਰ ਸੀ, ਮੈਨੂੰ ਤਾਂ ਪਤਾ। ਹਾਂਜੀ। ਅਸੀਂ ਸਾਰਾ ਦਿਨ ਖੇਡਦੇ ਸੀ ਬੱਚਿਆਂ ਨਾਲ।
ਬਿਲਕੁਲ।
ਫਿਰ ਕਈ ਸਾਲ ਮਗਰੋਂ ਉੱਥੇ ਫੀਮ ਦਾ ਠੇਕਾ ਵੀ ਰਿਹਾ ਘੁਮਿਆਰਾਂ ਵਾਲੇ 'ਚ।
ਠੀਕ ਹੈ।
ਇਹ ਤਾਂ ਮਗਰੋਂ ਜਦੋਂ ਨਿਲਾਮ ਹੋ ਗਏ ਮੁਸਲਮਾਨਾਂ ਦੇ, ਜਿਹੜਾ ਮਾਲਕ ਰਹਿ ਗਿਆ, ਹੁਣ ਸਾਡਾ ਮਾਲਕ ਹੀ ਕਰਕੇ ਰਹਿ ਗਿਆ।
ਹਾਂਜੀ।
ਨਹੀਂ ਸਾਰੇ ਨਿਲਾਮ ਹੋ ਗਏ ਸੀ।
ਠੀਕ ਹੈ। ਪੰਜਾਬ ਨੂੰ ਦੋ ਦਰਿਆਵਾਂ ਦੇ ਵਿੱਚ ਵੰਡ ਕੇ ਅੱਜ ਬਾਬਾ ਜੀ ਨੇ ਜਿਹੜੀ ਸਾਡੇ ਨਾਲ ਗੱਲਬਾਤ ਕਰੀ ਆ, ਉਹ ਪਾਕਿਸਤਾਨ ਤੇ ਪੰਜਾਬ ਦੀ ਜਦੋਂ ਵੰਡ ਹੋਈ ਸੀ, ਬਾਬਾ ਜੀ ਪਾਕਿਸਤਾਨ ਵੀ ਜਾ ਕੇ ਆਏ ਨੇ। ਬਾਬਾ ਜੀ ਦੀ ਉਮਰ ਉਸ ਟਾਈਮ 9 ਸਾਲ ਦੀ ਸੀ, ਜੋ ਕਿ ਬਾਬਾ ਜੀ ਦੀ ਅੱਜ ਉਮਰ ਹੈਗੀ ਆ 84 ਸਾਲ ਦੀ। ਬਾਬਾ ਜੀ ਨੇ ਉਸ ਤੋਂ ਸਾਡੇ ਬਾਰੇ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਪਰਿਵਾਰ ਨਾਲ ਖੁੱਲ੍ਹ ਕੇ, ਤੇ ਵਧੀਆ ਮਾਨ ਸਨਮਾਨ ਕੀਤਾ। ਤੇ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੇਖਣ ਦੇ ਲਈ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਤਾਂ ਕਿ ਪੰਜਾਬ ਤੇ ਪਾਕਿਸਤਾਨ ਦੀ ਵੰਡ, ਸਿਰਫ ਪੰਜਾਬ ਨੂੰ ਦੋ ਦਰਿਆਵਾਂ ਦੇ ਵਿੱਚ ਵੰਡਿਆ ਗਿਆ ਸੀ। ਅੱਜ ਪੰਜਾਬ ਦੇ ਵਿੱਚ ਕੋਲ ਤਿੰਨ ਦਰਿਆ ਨੇ, ਦੋ ਦਰਿਆ ਨੇ, ਜੋ ਕਿ ਤਿੰਨ ਦਰਿਆ ਪਾਕਿਸਤਾਨ ਨੂੰ ਦਿੱਤੇ ਗਏ ਸੀ। ਧੰਨਵਾਦ ਜੀ, ਵੀਡੀਓ ਨਾਲ ਇੱਦਾਂ ਹੀ ਜੁੜੇ ਰਹੋ।
ਹਾਂ।
Thank you.
ਦਰਿਆਵਾਂ ਦੀ ਧਰਤੀ ਸੀ।